ਸਰ, ਜਿਹੜੇ ਆ ਦੋ ਬੰਦੇ ਅਰੈਸਟ ਕੀਤੇ, ਜਾਣਕਾਰੀ ਦਿਓਗੇ ਜੀ?
ਇਹ ਜੀ ਇੱਕ ਆਪਣਾ ਮੁੰਡਾ ਹੈਗਾ ਨਵਲ, ਇਹ ਬੱਦੀ ਦਾ ਰਹਿਣ ਵਾਲਾ ਹਿਮਾਚਲ ਦਾ, ਤੇ ਇੱਕ ਮੁੰਡਾ ਹੈਗਾ ਨਵਜੋਤ, ਇਹ ਆਪਣਾ ਹੈਗਾ ਜਗਾਧਰੀ ਦਾ, ਹਰਿਆਣੇ ਦਾ। ਇੱਕ ਆਪਣੇ ਦੋ ਮੋਏ ਆਪਣੇ ਮੁੰਡੇ ਹੈਗੇ, ਥਾਰ ਤੇ ਕੱਲ ਜਾ ਰਹੇ ਸੀ ਰਾਤ, ਸਾਡਾ ਜੀਟੀਬੀ ਵਾਲਾ ਨਾਕਾ ਲੱਗਿਆ ਹੋਇਆ ਸੀ। ਜਦੋਂ ਸਾਡੀ ਪੁਲਿਸ ਪਾਰਟੀ ਨੇ ਰੋਕਿਆ ਤੇ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਦੌਰਾਨੇ ਚੈੱਕ ਜਦੋਂ ਕੀਤਾ ਇਹਨਾਂ ਨੂੰ ਤੇ ਇਹਨਾਂ ਕੋਲੋਂ 6 ਗ੍ਰਾਮ ਹੀਰੋਇਨ ਮਿਲੀ ਤੇ ਜੋ ਬਾਅਦ ਚ ਫਿਰ 21 6185 ਦਾ ਮੁਕੱਦਮਾ ਦਰਜ ਕੀਤਾ ਇਹਨਾਂ ਤੇ।
ਸਰ, ਹੋਰ ਵੀ ਕੋਈ ਸਮਾਨ ਬਰਾਮਦ ਹੋਇਆ ਜੀ?
ਨਹੀਂ, ਹਜੇ ਫਿਲਹਾਲ ਤਾਂ ਇੰਨਾ, ਬਾਕੀ ਹਜੇ ਰਿਮਾਂਡ ਲੈਣ ਗਏ ਆ ਮੇਰੇ ਮੁੰਡੇ, ਰਿਮਾਂਡ ਲੈ ਕੇ ਆਉਂਦੇ, ਫਿਰ ਉਸ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕੈਰੀ ਔਨ ਕਰਾਂਗੇ।
ਸਰ, ਕੋਈ ਬੈਕਗ੍ਰਾਉਂਡ ਹਿਸਟਰੀ ਆਈ ਨਹੀਂ ਸਾਹਮਣੇ ਜੀ?
ਇਹ ਕੰਜ਼ਿਊਮ ਕਰਦੇ ਆ, ਹਜੇ ਵੇਚਣ ਦਾ ਜਾਂ ਅੱਗੇ ਉਹ ਹਜੇ ਇਹਨਾਂ ਦਾ ਆਫਟਰ ਰਿਮਾਂਡ ਹੀ ਪਤਾ ਕਰਾਂਗੇ। ਬਾਕੀ ਇਹ ਪੱਕਾ ਹੈ ਵੀ ਇਹ ਕੰਜ਼ਿਊਮ ਕਰਦੇ ਸੀ ਹੀਰੋਇਨ।
ਠੀਕ।